ਪਾਕਿਸਤਾਨ ਦੇ ਖਿਡਾਰੀ ਅਰਸ਼ਦ ਨਦੀਮ ਨੇ ਗੋਲਡ ਮੈਡਲ ਜਿੱਤਿਆ ਤਾਂ ਉਸ ਤੋਂ ਬਾਅਦ ਲਗਾਤਾਰ ਉਸ ਦੇ ਬਾਰੇ ਰੌਚਕ ਜਾਣਕਾਰੀਆਂ ਅਤੇ ਕਈ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਅਰਸ਼ਦ ਨਦੀਮ ਦੇ ਪਿਤਾ ਨੇ ਵੀ ਉਸ ਦੇ ਬਾਰੇ ਜੋ ਕਹਾਣੀ ਦੱਸੀ ਹੈ, ਬੜੀ ਹੀ ਦਿਲ ਨੂੰ ਛੂਹ ਲੈਣ ਵਾਲੀ ਹੈ, ਕਿਉਂਕਿ ਅਰਸ਼ਦ ਨਦੀਮ ਦਾ ਪਿਤਾ ਇੱਕ ਪਥੇਰ ਦਾ ਕੰਮ ਕਰਦਾ ਸੀ, ਕੱਚੀਆਂ ਇੱਟਾਂ ਬਣਾਉਂਦਾ ਸੀ ਤੇ ਉਸਨੇ ਇੱਕ ਵੇਲੇ ਉਸ ਨੂੰ ਇੱਕ ਜਿਹੜਾ ਭਾਲਾ ਨੇਜਾ ਕਹਿ ਲਈਏ ਉਸ ਦੀ ਥਾਂ ਲਿਆ ਕੇ ਦਿੱਤਾ ਸੀ ਇੱਕ ਬਾਂਸ ਦਾ ਡੰਡਾ, ਜੋ ਕਿ ਕਿਸੇ ਦੇ ਖੇਤ ਵਿੱਚੋਂ ਉਹ ਵੱਢ ਕੇ ਲਿਆਉਂਦਾ ਤੇ ਉਸ ਦੇ ਅੱਗੇ ਮੇਖ ਲਾ ਕੇ ਆਪਣੇ ਪੁੱਤਰ ਨੂੰ ਦੇ ਦਿੰਦਾ ਕਿ ਤੂੰ ਕ੍ਰਿਕਟ ਖੇਡਣਾ ਛੱਡ, ਇਸ ਨੂੰ ਸ਼ੁਰੂ ਕਰ, ਕਿਉਂਕਿ ਉਹ ਪਹਿਲਾਂ ਕ੍ਰਿਕਟ ਦਾ ਸ਼ੌਕੀਨ ਸੀ ਅਰਸ਼ਦ ਨਦੀਮ ਤੇ ਕਈ ਜਿਹੜੇ ਸਾਲ ਉਹ ਲਗਾਤਾਰ ਕ੍ਰਿਕਟ ਖੇਡਦਾ ਰਿਹਾ। ਤਾਂ ਉਸ ਤੋਂ ਬਾਅਦ ਉਸਦੇ ਪਿਤਾ ਨੇ ਆਪਣੇ ਪੁੱਤਰ ਨੂੰ ਇਹ ਬਾਂਸ ਦਾ ਡੰਡਾ ਲਿਆ ਕੇ ਦਿੱਤਾ, ਜਿਸ ਦੇ ਕਰਕੇ ਉਹ ਇਸ ਖੇਡ ਵੱਲ ਨੂੰ ਜਿਹੜਾ ਪ੍ਰਭਾਵਿਤ ਹੋ ਕੇ ਸ਼ੁਰੂ ਕਰ ਦਿੰਦਾ ਖੇਡਣਾ। ਤੇ ਲਗਾਤਾਰ ਉਸਦਾ ਪਿਤਾ ਆਪਣੇ ਬੱਚੇ ਨੂੰ ਅੱਗੇ ਵਧਾਉਣ ਦੇ ਲਈ ਕੋਸ਼ਿਸ਼ਾਂ ਕਰਦਾ ਹੈ ਤੇ ਇੱਕ ਦੋਸਤ ਹੁੰਦਾ ਹੈ ਅਰਸ਼ਦ ਨਦੀਮ ਦੇ ਪਿਤਾ ਦਾ, ਜੋ ਇਹ ਜਿਹੜੀ ਹੈ ਕੋਚਿੰਗ ਦਿੰਦਾ ਹੈ ਤੇ ਆਪਣੇ ਪੁੱਤਰ ਦੇ ਬਾਰੇ ਉਸ ਦੇ ਨਾਲ ਗੱਲ ਕੀਤੀ ਜਾਂਦੀ ਹੈ ਅਰਸ਼ਦ ਨਦੀਮ ਦੇ ਪਿਤਾ ਵੱਲੋਂ ਅਤੇ ਉਸ ਤੋਂ ਬਾਅਦ ਆਪਣੇ ਪੁੱਤਰ ਨੂੰ ਉਸ ਦੇ ਕੋਲ ਭੇਜਿਆ ਜਾਂਦਾ ਟ੍ਰੇਨਿੰਗ ਦੇ ਲਈ, ਜਿਸ ਤੋਂ ਬਾਅਦ ਅੱਗੇ ਉਸ ਦੀ ਜਿਹੜੀ ਹੈ ਟ੍ਰੇਨਿੰਗ ਹੁੰਦੀ ਹੈ ਤਾਂ ਅੱਗੇ ਉਹਨੂੰ ਟੂਰਨਾਮੈਂਟ ਖੇਡਣ ਦਾ ਮੌਕਾ ਮਿਲ ਜਾਂਦਾ ਹੈ ਤੇ ਉੱਥੇ ਉਹ ਚੰਗਾ ਪ੍ਰਦਰਸ਼ਨ ਕਰਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਅਰਸ਼ਦ ਨਦੀਮ ਚੰਗਾ ਜੈਵਲਿਨ ਥਰੋਅਰ ਹੈ। ਤਾਂ ਇਸ ਤੋਂ ਬਾਅਦ ਲਗਾਤਾਰ ਅਰਸ਼ਦ ਨਦੀਮ ਮੈਡਲ ਜਿੱਤਦਾ ਜਾਂਦਾ ਹੈ, ਰਿਕਾਰਡ ਬਣਾਉਂਦਾ ਜਾਂਦਾ ਹੈ। ਤਾਂ ਇਹਨਾਂ ਓਲੰਪਿਕ ਖੇਡਾਂ ਦੇ ਵਿੱਚ ਉਸ ਦੇ ਵੱਲੋਂ ਜੋ 92.97, ਲਗਭਗ 93 ਮੀਟਰ ਦਾ ਜੋ ਥਰੋ ਸਿੱਟਿਆ ਗਿਆ, ਉਸ ਦੇ ਵਿੱਚ ਉਸਨੇ ਗੋਲਡ ਮੈਡਲ ਹਾਸਲ ਕਰ ਲਿਆ, ਜਿਸ ਤੋਂ ਬਾਅਦ ਉਸ ਦੀ ਕਿਸਮਤ ਬਦਲ ਗਈ ਅਤੇ ਪਾਕਿਸਤਾਨ ਦੇ ਵਿੱਚ ਕਰੋੜਾਂ ਰੁਪਏ ਦੇ ਇਨਾਮਾਂ ਦਾ ਐਲਾਨ ਉਸ ਦੇ ਲਈ ਕਰ ਦਿੱਤਾ ਗਿਆ ਸਰਕਾਰਾਂ ਦੇ ਵੱਲੋਂ। ਜਿਸ ਤੋਂ ਬਾਅਦ ਹੁਣ ਉਸਦੇ ਘਰ ਦੀਆਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵਿੱਚ ਦੇਖ ਕੇ ਪਤਾ ਲਾਇਆ ਜਾ ਸਕਦਾ ਹੈ ਕਿ ਕਿੰਨੀ ਕੁ ਮਾੜੀ ਹਾਲਤ ਘਰ ਦੀ, ਉਹਨਾਂ ਦੇ ਪਰਿਵਾਰ ਦੀ ਸੀ, ਕਿਉਂਕਿ ਇੱਕ ਜੋ ਇੱਟਾਂ ਬਣਾਉਣ ਦਾ ਕੰਮ ਕਰਦਾ ਸੀ, ਪਥੇਰ ਦਾ ਕੰਮ ਕਰਦਾ ਸੀ ਅਰਸ਼ਦ ਨਦੀਮ ਦਾ ਪਿਤਾ। ਤਾਂ ਉਸ ਦੇ ਘਰ ਦੇ ਹਾਲਾਤ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੋਈ ਵੀ ਪੱਕਾ ਵਿਹੜਾ ਨਹੀਂ ਹੈ, ਘਰ ਵੀ ਬਹੁਤ ਸਿੰਪਲ ਹੈ, ਆਮ ਗਰੀਬ ਪਰਿਵਾਰਾਂ ਵਰਗਾ ਘਰ ਹੈ ਤੇ ਇਸ ਦੇ ਵਿੱਚ ਕੋਈ ਵੀ ਐਡੀ ਖਾਸ ਸਹੂਲਤ ਨਹੀਂ ਹੈ। ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਪ੍ਰੈਕਟਿਸ ਕੀਤੀ ਜਾਂਦੀ ਸੀ ਘਰ ਦੇ ਵਿੱਚ, ਉਸ ਵੇਲੇ ਦੇ ਜੋ ਵੇਟ ਸੀ ਜੋ ਜਿਮ ਦੇ ਲਈ ਵਰਤੇ ਜਾਂਦੇ ਸੀ, ਉਹ ਵੀ ਚੀਜ਼ਾਂ ਤੁਹਾਨੂੰ ਇਸ ਦੇ ਵਿੱਚ ਦਿਖਾਈ ਦੇ ਰਹੀਆਂ। ਤਾਂ ਇਹਨਾਂ ਤਸਵੀਰਾਂ ਤੋਂ ਬਾਅਦ ਅਰਸ਼ਦ ਨਦੀਮ ਦਾ ਇੱਕ ਸਿਤਾਰਾ ਬਣ ਕੇ ਉੱਭਰਨਾ ਅਤੇ ਇਸ ਓਲੰਪਿਕ ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤਣਾ ਉਸ ਦੀ ਕਿਸਮਤ ਨੂੰ, ਉਸ ਦੀ ਜ਼ਿੰਦਗੀ ਨੂੰ ਕਿੰਨਾ ਬਦਲ ਦੇਵੇਗਾ, ਉਸ ਨੂੰ ਵੀ ਸ਼ਾਇਦ ਨਹੀਂ ਸੀ ਪਤਾ। ਤੇ ਅੱਜ ਜਦੋਂ ਸਭ ਕੁਝ ਉਸਨੇ ਹਾਸਲ ਕਰ ਲਿਆ ਤਾਂ ਫਿਰ ਵੀ ਆਪਣੇ ਉਸੇ ਘਰ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਮਿਲ ਰਿਹਾ ਹੈ, ਮੀਡੀਆ ਨੂੰ ਇੰਟਰਵਿਊਜ਼ ਦੇ ਰਿਹਾ ਹੈ, ਤਾਂ ਕੋਈ ਵੀ ਜਿਹੜਾ ਉਸ ਦੇ ਵਿੱਚ ਚੇਂਜ, ਬਦਲਾਅ ਅਜੇ ਤੱਕ ਨਹੀਂ ਆਇਆ। ਤਾਂ ਪਿਤਾ ਦੇ ਲਈ ਇੱਕ ਬਹੁਤ ਵੱਡਾ ਪਲ ਸੀ, ਕਿਉਂਕਿ ਉਸਦੇ ਪਿਤਾ ਨੇ ਬਹੁਤ ਮਿਹਨਤ ਕੀਤੀ ਸੀ ਆਪਣੇ ਪੁੱਤਰ ਦੇ ਲਈ। ਤਾਂ ਉਸ ਦਾ ਕਹਿਣਾ ਹੈ ਕਿ ਇਹ ਸਭ ਕੁਝ ਪ੍ਰਮਾਤਮਾ ਨੇ ਉਸਦੇ ਬੱਚੇ ਨੂੰ ਬਖਸ਼ਿਆ, ਸਾਨੂੰ ਬਖਸ਼ਿਆ, ਤਾਂ ਇਸ ਦੇ ਲਈ ਉਹ ਸ਼ੁਕਰਗੁਜ਼ਾਰ ਨੇ ਪ੍ਰਮਾਤਮਾ ਦੇ। ਤਾਂ ਇਸ ਕਹਾਣੀ ਦੇ ਬਾਰੇ ਤੁਹਾਡੀ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਸਪੋਰਟਸ ਕਾਰਨਰ ਦੇ ਨਾਲ।